ਹਾਂਜੀ ਦੋਸਤੋ, ਤੁਹਾਡੇ ਵਾਸਤੇ ਸੱਤ ਹਜ਼ਾਰ ਇੱਕ ਜਿਹੜੀ ਭਿੰਡੀ ਆਪਣੇ ਕਾਊਂਟਰ ਤੇ ਪਹੁੰਚ ਚੁੱਕੀ ਹੈ, ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੇ ਦੇ ਕੈਸ਼ ਕਾਊਂਟਰ ਖਿਆਲੇ ਵਾਲਿਆਂ ਦਾ। ਤੇ ਜਿਹੜੇ ਵੀ ਸੱਜਣ ਮਿੱਤਰ ਵੀਰ ਭਿੰਡੀ ਲਾਉਣ ਦੇ ਸ਼ੌਕੀਨ ਹੈ, ਤੇ ਸੱਤ ਹਜ਼ਾਰ ਇੱਕ ਭਿੰਡੀ ਤੁਸੀਂ ਇੱਕ ਵਾਰੀ ਲਾ ਕੇ ਜ਼ਰੂਰ ਦੇਖਿਓ। ਜੇ ਇੱਕ ਵਾਰੀ ਇਹ ਭਿੰਡੀ ਤੁਹਾਡੇ ਖੇਤ 'ਚ ਲੱਗ ਗਈ ਤਾਂ ਮੰਨ ਲਓ ਤੁਸੀਂ ਸਾਰੀਆਂ ਵੈਰਾਈਟੀਆਂ ਲਾਉਣੀਆਂ ਭੁੱਲ ਜਾਓਗੇ। ਸਾਡੇ ਜਿਹੜੇ ਪੁਰਾਣੇ ਫਾਰਮਰ ਵੀਰ ਆ, ਉਹਦੇ ਚੀਜ਼ ਬਾਰੇ ਜਾਣਦੇ ਆ, ਉਹਨੂੰ ਸਾਰੀ ਨੌਲੇਜ ਰੱਖਦੇ ਆ, ਪਰ ਜਿਹੜੀ ਇਹ ਵੀਡੀਓ ਸਪੈਸ਼ਲ ਬਣਾ ਰਹੇ ਆ, ਇਹ ਆਪਾਂ ਬਣਾ ਰਹੇ ਆ ਨਵਿਆਂ ਵਾਸਤੇ। ਜਿਹੜੇ ਨਵੇਂ ਵਿਚਾਰੇ ਭਿੰਡੀ ਲਾਉਂਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਫਿਰ ਉਹ ਬੀਜ ਕੋਈ ਸਸਤਾ ਲੈ ਲੈਂਦੇ ਆ, ਕੋਈ ਕਿਵੇਂ ਲੈ ਲੈਂਦੇ ਆ, ਗਲਤ ਬੀਜ ਲੈ ਲੈਂਦੇ ਆ, ਬਾਅਦ 'ਚ ਜਿਹੜੇ ਝਾੜ ਆ ਉਹ ਸਹੀ ਨਹੀਂ ਬਣਦੇ। ਇਸ ਕਰਕੇ ਤੁਹਾਡੇ ਵਾਸਤੇ ਆਪਾਂ ਜਿਹੜਾ ਟੌਪ ਦਾ ਬ੍ਰਾਂਡ ਹੈ ਓਂਕਾਰ ਸੀਡ ਦਾ, ਸੱਤ ਹਜ਼ਾਰ ਇੱਕ ਭਿੰਡੀ ਤੁਹਾਡੇ ਵਾਸਤੇ ਲੈ ਕੇ ਆਏ ਆ। ਤੇ ਤੁਸੀਂ ਭਿੰਡੀ ਲਾਉਣ ਬਾਰੇ ਜੇ ਮਨ ਬਣਾ ਰਹੇ ਹੋ ਤਾਂ ਸਿਰਫ ਇਹੀ ਭਿੰਡੀ ਲਾਇਓ, ਹੋਰ ਭਿੰਡੀ ਲਾਉਣ ਬਾਰੇ ਤੁਸੀਂ ਸੋਚੋ ਵੀ ਨਾ। ਬੇਸ਼ੱਕ ਨਾ ਲਾਇਓ, ਗੱਲ ਵੱਖਰਾ ਵਿਸ਼ਾ, ਪਰ ਸੱਤ ਹਜ਼ਾਰ ਭਿੰਡੀ ਤੁਸੀਂ ਜ਼ਰੂਰ ਲਾਉਣੀ ਹੈ। ਜੇ ਲਾ ਕੇ ਵੇਖੀ ਤਾਂ ਤੁਸੀਂ ਐ ਮੰਨ ਲਓ ਵੀ ਮੁੜ ਕੇ ਇਹਦਾ ਖਹਿੜਾ ਨਹੀਂ ਛੱਡਣਾ, ਕਿਉਂਕਿ ਕਾਰਨ ਕੀ ਹੈ, ਰੇਟ ਵਿੱਚ ਇਹ ਮਾਰਕੀਟ ਬਹੁਤ ਸੋਹਣੀ ਰਹਿੰਦੀ ਹੈ ਤੇ ਜਿਹੜਾ ਇਹਦਾ ਝਾੜ ਹੈ ਆਮ ਰੇਟੇ ਮੁਕਾਬਲੇ ਬਹੁਤ ਜ਼ਿਆਦਾ ਹੈ ਤੇ ਜਵਾਨ ਬਹੁਤ ਰਹਿੰਦੀ ਹੈ ਤੇ ਜਿਹੜੀ ਹਾਈਟ ਹੈ ਇੱਕੇ ਲਖਤ ਹਾਈਟ ਨਹੀਂ ਕਰਦੀ, ਬਹੁਤ ਸਲੋ ਹਾਈਟ ਕਰਦੀ ਹੈ। ਤਾਂ ਇਹਦੇ ਵਿੱਚ ਵੀ ਮਤਲਬ ਕਿ ਮੈਂ ਤੁਹਾਨੂੰ ਕੀ ਕੀ ਬੋਲ ਕੇ ਦੱਸਾਂ ਵੀ ਜਿੰਨੇ ਗੁਣ ਕਹੋ ਉਨੇ ਗੁਣ ਵਿੱਚ ਭਰੇ ਹੋਏ ਆ। ਸੋ ਧੰਨਵਾਦ, ਵੀਡੀਓ ਸ਼ੇਅਰ ਕਰਿਓ, ਸਾਡੇ ਹੋਰ ਫਾਰਮਾਂ ਤੱਕ ਪਹੁੰਚੇ।